ਹਲਕਾ ਅਟਾਰੀ ਦੇ ਪਿੰਡ ਬੁੱਤ ਵਿਖੇ ਵਿਧਾਇਕ ਜਸਵਿੰਦਰ ਸਿੰਘ ਰਮਦਾਸ ਨੇ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ। ਇਸ ਮੌਕੇ ਤੇ ਉਹਨਾਂ ਲੋਕਾਂ ਨੂੰ ਭਰੋਸਾ ਦਿਵਾਇਆ ਕਿ ਪਿੰਡ ਵਿੱਚ ਰਹਿੰਦੇ ਕੰਮ ਜੋ ਹਨ, ਉਹ ਜਲਦ ਪੂਰੇ ਕੀਤੇ ਜਾਣਗੇ। ਇਸ ਮੌਕੇ ਤੇ ਉਹਨਾਂ ਨੂੰ ਪਿੰਡ ਵਾਸੀਆਂ ਵੱਲੋਂ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਸਤਨਾਮ ਸਿੰਘ ਦੇ ਗ੍ਰਹਿ ਵਿਖੇ ਇਹ ਸਾਰਾ ਸਮਾਗਮ ਉਲੀਕਿਆ ਗਿਆ। ਸਰਪੰਚ ਅਵਤਾਰ ਸਿੰਘ, ਮਨਿੰਦਰ ਸਿੰਘ ਅਤੇ ਵੱਡੀ ਗਿਣਤੀ ਵਿੱਚ ਪਿੰਡ ਵਾਸੀ ਸ਼ਾਮਲ ਹੋਏ।
ਵਾਈਜ਼ ਜਿਹੜਾ ਪਹਿਲਾਂ ਹੋਣ ਵਾਲਾ, ਉਹਨੂੰ ਪਹਿਲਾਂ ਕਰਕੇ ਸਾਰੇ ਕੰਮ ਕਰਤੇ ਜਾਣਗੇ। ਕੋਈ ਕੰਮ ਬੈਲੈਂਸ ਨਹੀਂ ਰਹੇਗਾ, ਬਕਾਇਆ ਕੰਮ ਨਹੀਂ ਰੱਖਾਂਗੇ ਕੋਈ ਵੀ। ਠੀਕ, ਜਿਹੜਾ ਦੇਰ ਲੱਗਣੀ, ਹੁਣ ਪਹਿਲਾਂ ਸ਼ੁਰੂ ਕੀਤਾ ਸੀਗਾ ਜਿਹੜਾ ਛੱਪੜ ਦਾ ਕੰਮ, ਉਹ ਵਿੱਚੇ ਰਹਿ ਗਿਆ। ਵੀਡੀਓ ਸਾਹਿਬ, ਸ਼ੁਰੂ ਕਰਾ ਦਿਓ। ਸ਼ਮਸ਼ਾਨ ਘਾਟ ਤੇ ਹੈ ਹੀ ਨਹੀਂ ਆ, ਕਹਿੰਦੇ ਉਹਨੂੰ ਕਰਨਾ ਪਊ। ਉਹਨੂੰ ਇਹ ਬਣਾ ਦਿਓ। ਵੈਸੇ ਤਾਂ ਅੱਗੇ ਇੱਕ ਆਬਾਦੀਆਂ ਤੇ ਦੋ ਦੋ ਤਿੰਨ ਤਿੰਨ ਸ਼ਮਸ਼ਾਨ ਘਾਟ ਬਣਾਉਣ ਲੱਗੇ ਤੇ ਫਿਰ ਬਾਕੀ ਕਿੱਥੇ ਜਾਣਗੇ? ਕੱਲ੍ਹ ਨੂੰ ਫੇਰ ਹੋਏਗਾ ਆ।
ਆ ਅੱਗੇ ਆਓ। ਅੱਗੇ ਕੋਈ ਮੇਲੇ ਜਨਾਬ।
ਬੋਲੇ ਸੋ ਨਿਹਾਲ।
ਆ ਅੱਗੇ ਆਓ।
ਬੋਲੇ ਸੋ
ਅੱਗੇ ਕੋਈ ਮੇਲੇ ਜਨਾਬ। ਇਹ ਕੋਣ
ਪਿੰਡ ਦੇ ਬਹੁਤੇ ਮੁੱਦੇ ਨਹੀਂ ਆ, ਆਮ ਮੁੱਦਿਆਂ ਚੋਂ ਮੁੱਦੇ ਨੇ। ਸ਼ਮਸ਼ਾਨ ਘਾਟ ਨਹੀਂ ਬਣਿਆ, ਟੈਂਕੀ ਚਾਹੀਦੀ ਹੈ। ਅਸਾਂ ਸਾਰੇ ਨੋਟ ਕਰ ਲਏ ਨੇ। ਕੰਮ ਪਹਿਲਾਂ ਵੀ ਬੜੇ ਹੋਏ ਨੇ ਤੇ ਗਾਂਹ ਵੀ ਕੰਮ ਕਰਦੇ ਰਹੇਂਗੇ। ਇਹ ਬੁੱਤ ਪਿੰਡ ਆ, ਬਾਰਡਰ ਇਹਦੇ ਤੇ ਜੰਡਿਆਲਾ ਗੁਰੂ ਹਲਕੇ ਦੇ ਨਾਲ ਬਾਰਡਰ ਲੱਗਦਾ, ਬਾਰਡਰ ਤੇ ਪਿੰਡ ਹੈ। ਸ਼ਾਂਤਮਈ ਪਿੰਡ ਆ। ਤੁਸੀਂ ਦੇਖੋ ਕਿੰਨੇ ਸ਼ਾਂਤ ਨੇ, ਭਾਵੇਂ ਥੋੜ੍ਹੇ ਬੈਠੇ ਆ ਤੇ ਕਿੰਨੇ ਸ਼ਾਂਤ ਗੱਲਾਂ ਕਰ ਰਹੇ ਨੇ। ਪਿਛਲੇ ਵੰਨ ਚੜ੍ਹ ਵੀ ਵੇਖਿਆ ਤੁਸੀਂ, ਲੇਕਿਨ ਕੋਈ ਉਹਦੇ ਵਿੱਚ ਕੋਈ ਉਹ ਨਹੀਂ, ਜਿਵੇਂ ਮਹਿਮੇ ਬੋਲਦੇ ਸੀ ਵਿੱਚ ਜੀ, ਇਹ ਨਹੀਂ। ਤੇ ਇਹ ਪਿੰਡ ਜਿਹੜਾ ਇਹ ਸਾਡਾ ਇੱਧਰ ਆਖਰੀ ਪਿੰਡ ਹੈ। ਅਸੀਂ ਇਹਦੇ ਵੀ ਵਾਅਦਾ ਕੀਤਾ ਇਹਨਾਂ ਨੂੰ, ਜਿੰਨੇ ਨਿੱਕੇ ਨਿੱਕੇ ਕੰਮ ਸਾਰੇ ਉਹ ਸਾਰੇ ਕਰਾਂਗੇ।
ਪਹਿਲੇ ਸਰਕਾਰਾਂ ਦੇ ਕਿਹੜੇ ਕੰਮ ਕੀਤੇ ਜਿਹੜੇ ਰਹਿ ਗਏ ਸੀ, ਜਿਹੜੇ ਤੁਹਾਡੀ ਸਰਕਾਰ ਬਣਨ ਤੋਂ ਬਾਅਦ ਪਹਿਲ ਦੇ ਆਧਾਰ ਸਾਰੇ ਕੰਮ ਕਰ ਦਿੱਤੇ ਗਏ?
ਤੁਸੀਂ ਨਵੇਂ ਹੋ, ਇਹ ਥੋੜ੍ਹੇ ਪੁਰਾਣੇ ਆ, ਇਹਨਾਂ ਨੂੰ ਪਤਾ ਹੋਣਾ ਕਿੰਨੇ ਕੁ ਕੰਮ ਹੁੰਦੇ ਸੀ ਤੇ ਇਹੋ ਜਿਹੇ ਇਕੱਠ ਹੁੰਦੇ ਸੀ। ਠੀਕ ਹੈ ਨਾ? ਨਾ ਉਹ ਬਾਹਰ ਨਿਕਲਦੇ ਸੀ, ਉਹ ਇਲੈਕਸ਼ਨਾਂ ਤੋਂ 5-6 ਮਹੀਨੇ ਪਹਿਲਾਂ ਹੀ ਨਿਕਲਦੇ ਹੁੰਦੇ ਸੀਗੇ। ਲਾਗੇ ਆਪਣੇ ਪੱਟੀ ਆ, ਉਹ ਸਾਰੇ ਦੇ ਸਾਰੇ 5 ਸਾਲ ਨਹੀਂ ਸੀ ਨਿਕਲਦੇ ਹੁੰਦੇ। 6 ਕੁ ਮਹੀਨੇ ਉਹਨਾਂ ਆਉਣਾ ਹੁੰਦਾ ਜਦੋਂ ਇਲੈਕਸ਼ਨਾਂ ਸੁਣੀਆਂ।
ਅੱਜ ਪਹਿਲੇ ਕੰਮ ਵੀ ਗਿਣਾਏ ਗਏ ਜਿਹੜੇ ਨਹੀਂ ਸੀ ਹੋਏ, ਉਹ ਪਹਿਲੇ ਸਰਪੰਚ।
ਨਹੀਂ, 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 ਅਸੀਂ ਉਹ ਗਿਣਾਏ ਜਿਹੜੇ ਹੁਣ ਕੀਤੇ ਅਸਾਂ। ਪਹਿਲਾਂ ਤੇ ਤੁਸੀਂ ਜੇ ਹੋਏ ਹੁੰਦੇ ਤੇ ਫਿਰ ਗਿਣਾਉਣ ਦੀ ਲੋੜ ਕੀ ਸੀ?
ਨਹੀਂ, ਪਹਿਲੇ ਸਰਪੰਚ ਨੂੰ ਰਹਿੰਦੇ ਸੀ ਜਿਹੜੇ ਕੰਮ, ਜਿਹੜੇ ਉਹ ਕਾਗਜ਼ਾਂ ਦੇ ਖਾਤੇ 'ਚ ਹੋਏ ਆ।
ਨਹੀਂ, ਪਹਿਲਾਂ ਕੋਈ ਨਹੀਂ ਹੋਇਆ। ਪਹਿਲਾਂ ਕੋਈ ਪੁੱਛ ਕੇ ਵੇਖ ਲਓ, ਪਹਿਲਾਂ ਕੋਈ ਚਾਰ ਪੰਜ ਪਿੰਡ ਆ ਤੇ ਪਿੰਡ ਵਾਲੇ ਦੱਸਣ ਡਏ, ਪਿੰਡ ਵਾਲਿਆਂ ਨੇ ਲਿਸਟ ਤਿਆਰ ਕੇ ਦਿੱਤੀ ਹੈ। ਇਸ ਕਰਕੇ ਅਸੀਂ ਲਗਾਤਾਰ ਨਿਰੰਤਰ ਚਾਲੂ ਰਹਾਂਗੇ, ਚੱਲਣ ਡਏ ਨੇ ਕੰਮ, ਚੱਲਦੇ ਰਹਿਣਗੇ। ਆ ਦੇਖੋ ਤੁਸੀਂ ਇੱਕ ਮਹੀਨੇ ਦੇ ਵਿੱਚ ਵਿੱਚ ਤੇਜ਼ੀ ਕਿੰਨੀ ਲਿਆਉਂਦੇ ਆ। ਇਹ ਤਾਂ ਜੇ ਇੱਕੋ ਬਲਾਕ ਨੂੰ ਅਸੀਂ ਵੇਖਣ ਡਏ ਆ, 5-6 ਦਿਨ ਹੋ ਗਏ ਆਪਾਂ ਨੂੰ, ਸਿਰਫ ਆਪਾਂ ਬਲਾਕ ਵੇਰਕੇ ਨਾਲ ਲੱਗੇ ਹਾਂ। ਇਸ ਤੋਂ ਬਾਅਦ ਅਸੀਂ ਬਾਰਡਰ ਵੱਲ ਨਿਕਲਾਂਗੇ ਜਾਂ ਵਿਚਕਾਰ ਜੇ ਅਟਾਰੀ ਨੂੰ ਵੇਖਣਾ ਸ਼ੁਰੂ ਕਰਾਂਗੇ, ਫਿਰ ਉਹ 'ਤੇ ਵੀ ਤੁਹਾਨੂੰ ਸੱਦਾਂਗੇ, ਉੱਥੇ ਤੁਸੀਂ ਆਓ।
ਸੰਗਤ ਦਾ
ਮੇਰਾ ਨਾਮ ਮਨਜਿੰਦਰ ਸਿੰਘ ਹੈ ਜੀ, ਪਿੰਡ ਬੁੱਤ ਹੈ। ਅਤੇ MLA ਸਾਹਿਬ ਪਹਿਲਾਂ ਵੀ ਸਾਡੇ ਕੋਲ ਆਉਂਦੇ ਰਹੇ ਨੇ। ਜੇ ਪਹਿਲੀ ਗੱਲ ਤਾਂ ਸਾਨੂੰ ਕੋਈ ਮੁਸ਼ਕਲ ਇੰਨੀ ਆਈ ਨਹੀਂ ਹੈ। ਜੇ ਕੋਈ ਮੁਸ਼ਕਲ ਹੁੰਦੀ ਅਸੀਂ ਉੱਥੇ ਵੀ ਜਾਂਦੇ ਹਾਂ ਸਰ ਦੇ ਕੋਲ ਅਤੇ ਸਾਡੀ ਮੁਸ਼ਕਲ ਹੱਲ ਕਰਦੇ ਨੇ। ਹੁਣ ਸਾਡੀ ਨਵੀਂ ਪੰਚਾਇਤ ਜਿਹੜੀ ਹੈ ਬਣੀ ਹੈ, ਇਹ ਅਵਤਾਰ ਸਿੰਘ ਜੀ ਨੇ ਸਰਪੰਚ ਸਾਹਿਬ, ਅਤੇ ਅਸੀਂ ਜਿਹੜੀ ਵੀ ਕੋਈ ਮੁਸ਼ਕਲ ਹੁੰਦੀ ਹੈ ਸਰ ਕੋਲ ਲੈ ਕੇ ਜਾਂਦੇ ਹਾਂ। ਅਤੇ ਹੁਣ ਸਰ ਅੱਜ ਖੁਦ ਹੀ ਸਾਡੇ ਕੋਲ ਆਏ ਨੇ ਵੀ ਤੁਸੀਂ ਮੈਨੂੰ ਇੱਕ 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 ਦੋ ਦੋ ਜਾਣੇ ਮਿਲਦੇ ਜੇ, ਮੈਂ ਸਾਰੇ ਪਿੰਡ ਦੀ ਸੰਗਤ ਨੂੰ ਮਿਲਣਾ ਚਾਹੁੰਦਾ ਅਤੇ ਸਾਰਿਆਂ ਦੀ ਪ੍ਰੋਬਲਮ ਜਿਹੜੀ ਹੈ ਉਹ ਸੁਣਨੀ ਹੈ, ਜਿਹੜੀ ਕਿ ਹੱਲ ਕੀਤੀ ਜਾਵੇ। ਉਹ ਪ੍ਰੋਬਲਮਾਂ ਸਾਡੀਆਂ ਕੋਈ ਜ਼ਿਆਦਾ ਨਹੀਂ ਹੈ, ਦੋ ਚਾਰ ਮੁੱਦੇ ਨੇ ਜਿਹੜੇ ਅਸੀਂ ਲਿਖ ਕੇ ਦੇ ਦਿੱਤੇ ਨੇ। ਸਰ ਨੇ ਜਿਹੜਾ ਪਾਣੀ ਦੀ ਟੈਂਕੀ ਦਾ ਹੁਣੇ ਐਕਸ਼ਨ ਸਾਹਿਬ ਨਾਲ ਗੱਲ ਕਰ ਲਈ ਹੈ ਅਤੇ ਉਹ ਵੀ ਜਲਦੀ ਹੱਲ ਹੋ ਜਾਊਗਾ। ਬਾਕੀ ਇੰਟਰਲੋਕ ਵਗੈਰਾ ਸਾਡੇ ਆ ਗਈ ਹੈ, ਜਿਹੜੀਆਂ ਗਲੀਆਂ ਨਹੀਂ ਕੋਈ ਬਣੀਆਂ ਉਹ ਸ਼ੁਰੂ ਕਰਤੇ ਆ ਕੰਮ ਅਸੀਂ, ਅਤੇ ਨਾਲਿਆਂ ਨੂਲਿਆਂ ਦਾ ਕੰਮ ਹੈ ਉਹ ਵੀ ਸਾਰਾ ਸ਼ੁਰੂ ਹੋ ਜਾਊਗਾ। ਸਰ ਕਹਿੰਦੇ ਵੀ ਕੋਈ ਗੱਲ ਨਹੀਂ, ਤੁਸੀਂ ਪਹਿਲ ਦੇ ਆਧਾਰ 'ਤੇ ਕੰਮ ਕੀਤੇ ਜਾਣਗੇ। BDO ਸਾਹਿਬ ਵੀ ਆਏ ਨੇ, ਉਹਨਾਂ ਨੇ ਵੀ ਵਿਸ਼ਵਾਸ ਦਵਾਇਆ।
ਵਾਹਿਗੁਰੂ ਜੀ ਕੀ ਫਤਿਹ। ਮੈਂ ਅਵਤਾਰ ਸਿੰਘ, ਪਿੰਡ ਸਰਪੰਚ ਪਿੰਡ ਬੁੱਤ।
ਇਹਨਾਂ ਦੇ ਇੱਕ ਸਵਾਲ ਨਾਲ।
ਅੱਜ ਸਾਡੇ ਹਲਕਾ ਵਿੱਚ ਸਰਦਾਰ ਜਸਵਿੰਦਰ ਸਿੰਘ ਦੇ ਰਮਦਾਸ ਪਹੁੰਚੇ ਨੇ। ਸਾਡੇ ਪਿੰਡ ਦੇ ਬਹੁਤ ਸਾਰੇ ਕੰਮ ਜਿਹੜੇ ਪਹਿਲਾਂ ਕੁਛ ਹੋਏ ਆ, ਬਾਕੀ ਅਸੀਂ ਆਸ ਕਰਦੇ ਹਾਂ ਕਿ ਸਾਡੇ ਅਧੂਰੇ ਕੰਮਾਂ ਨੂੰ ਰਮਦਾਸ ਜੀ ਪੂਰਾ ਕਰਨ ਦਾ ਵਚਨ ਕਰ ਰਹੇ, ਪੂਰਾ ਕਰਵਾਉਣਗੇ।